ਅੱਗੇ ਖੜ੍ਹਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਪੰਜਾਬ ਨੰਬਰ ਆ ਜੀ, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ। ਅਤੇ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਅੱਧੇ ਆ ਜੀ, ਬਾਕੀ ਹਾਲਤ ਠੀਕ ਠਾਕ ਪਈ ਆ ਜੀ। ਅਤੇ ਇਹਦੀ ਆਪਾਂ ਜੇ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ ਅਤੇ ਚੁਰਾਨਵੇਂ ਮਾਡਲ ਆ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਹਾਲਤ ਠੀਕ ਆ ਜੀ। ਅਤੇ ਇੱਧਰ ਦੇਖ ਸਕਦੇ ਹੋ ਜੀ, ਫਾਰਮ ਟਰੈਕ ਖੜ੍ਹਾ ਸੱਠ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਹੈਗੇ ਸੱਠ ਪੈਂਹਠ ਪੈਸੇ ਟਾਇਰ ਆ, ਅਗਲੇ ਅਤੇ ਪਿਛਲੇ ਦੋਨੋਂ। ਅਤੇ ਰੰਗ ਰੋਗਨ ਦੀ ਜੇ ਗੱਲ ਕਰੀਏ, ਰੰਗ ਸਾਫ ਹਾਲਤ ਦੇ ਵਿੱਚ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਕਿਸੇ ਪਾਸੇ ਵੀ ਕੋਈ ਫੇਡ ਨਹੀਂ ਹੋਇਆ ਕਲਰ, ਓਰੀਜਨਲ ਪੇਂਟ ਆ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਹਾਲਤ ਚੰਗੀ ਪਈ ਹੈ ਜੀ, ਪੰਜਾਬ ਨੰਬਰ ਆ, ਚਾਰ ਮਾਡਲ ਆ, ਦੋ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੋਕਾ ਪੀਸ ਆ ਜੀ, ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਹੈਗਾ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਓਰੀਜਨਲ ਪੇਂਟ ਆ ਜੀ ਸਾਰਾ ਅਤੇ ਚੰਗਾ ਟਰੈਕਟਰ ਪਿਆ ਜੀ। ਤੇ ਅੱਗੇ ਖੜ੍ਹਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇਹਦੀ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਇਹਦੇ ਵੀ ਹੈਗੇ ਸੱਤਰ ਪਝੱਤਰ ਪੈਸੇ ਟਾਇਰ ਆ। ਅਤੇ ਬਾਕੀ ਰੰਗ ਰੋਗਨ ਵੀ ਦੇਖ ਸਕਦੇ ਹੋ, ਰੰਗ ਰੋਗਨ ਪੂਰਾ ਵਧੀਆ ਪਿਆ ਜੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ ਜੀ। ਅਤੇ ਛਤਰੀ ਛਤਰੀ ਲੱਗੀ ਹੈ ਜੀ, ਟਰੈਕਟਰ ਸਾਫ਼ ਪਿਆ ਜੀ। ਅਤੇ ਇਹਦੀ ਆਪਾਂ ਜੇ ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਮਾਡਲ ਆ ਜੀ ਅਤੇ ਚੰਗੀ ਹਾਲਤ ਦੇ ਵਿੱਚ ਪਿਆ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਅਤੇ ਅੱਗੇ ਲੈ ਕੇ ਚੱਲਦੇ ਹਾਂ, ਫਾਰਮ ਟਰੈਕ ਖੜ੍ਹਾ ਸੱਠ ਆ, ਫਾਰਮ ਟਰੈਕ ਸੱਠ ਖੜ੍ਹਾ ਜੀ, ਇਹ ਵੀ ਦੇਖ ਸਕਦੇ ਹੋ, ਫਾਈਬਰ ਵਾਲੀ ਛਤਰੀ ਲੱਗੀ ਹੈ ਜੀ। ਅਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ, ਓਰੀਜਨਲ ਪੇਂਟ ਆ ਜੀ ਸਾਰਾ ਅਤੇ ਪੰਜਾਬ ਨੰਬਰ ਆ, ਘੋੜੇ ਵਾਲਾ ਬੰਪਰ ਲੱਗੇ, ਦੇਖ ਸਕਦੇ, ਸਤਾਰਾਂ ਮਾਡਲ ਆ। ਅਤੇ ਡਿਮਾਂਡ ਦੀ ਜੇ ਗੱਲ ਕਰੀਏ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਵੀ ਲੀਕ ਸੀਕ ਨਹੀਂ ਹੈਗਾ ਜੀ ਅਤੇ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ ਅਤੇ ਟਾਇਰ ਹੈਗੇ ਇਹਦੇ ਸੱਤਰ ਪਝੱਤਰ ਪੈਸੇ। ਅਤੇ ਅੱਗੇ ਖੜ੍ਹਾ ਮਹਿੰਦਰਾ ਅਰਜਨ ਅਲਟਰਾ ਪੰਜ ਛੇ ਸੌ ਪੰਜ ਡੀ ਆਈ, ਹਾਂ ਪੰਜ ਸੌ ਪਚਵੰਜਾ ਡੀ ਆਈ, ਇਹ ਦੇਖ ਸਕਦੇ ਹੋ ਤੁਸੀਂ, ਫਾਈਬਰ ਵਾਲੀ ਛਤਰੀ ਲੱਗੀ ਇਹ 'ਤੇ ਵੀ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਜੀ ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ ਅਤੇ ਬਾਕੀ ਪੇਂਟ ਪੂੰਟ ਤੁਸੀਂ ਦੇਖ ਸਕਦੇ ਹੋ, ਸਾਫ਼ ਹਾਲਤ ਦੇ ਵਿੱਚ ਆ ਜੀ। ਅਤੇ ਇਹਦੀ ਜੇ ਆਪਾਂ ਮਾਡਲ ਦੀ ਗੱਲ ਕਰੀਏ, ਜੇ ਮਾਡਲ ਗਿਆਰਾਂ ਵਾ ਅਤੇ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਅਤੇ ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਕਿਸੇ ਪਾਸੇ ਵੀ ਲੀਕ ਸੀਕ ਨਹੀਂ ਹੈਗਾ ਜੀ।
ਦੇਖ ਸਕਦੇ ਤੁਸੀਂ, ਜਿੰਨੇ ਵੀ ਟਰੈਕਟਰ ਆਏ ਆ ਸਾਰਿਆਂ ਬਾਰੇ ਜਾਣਕਾਰੀ ਦਿਆਂਗੇ ਤੁਹਾਨੂੰ। ਤੇ ਹੌਲੀ ਹੌਲੀ ਮੰਡੀ ਭਰਨ ਲੱਗ ਗਈ, ਕਿਉਂਕਿ ਸੀਜ਼ਨ ਦਾ ਕਰਕੇ ਪਹਿਲਾਂ ਬਹੁਤ ਘੱਟ ਟਰੈਕਟਰ ਆ ਰਹੇ ਸੀਗੇ। ਇੱਧਰ ਖੜਾ ਐਚ ਐਮ ਟੀ ਪੱਚੀ ਗਿਆਰਾਂ, ਇੱਕ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ, ਨੱਬੇ ਮਾਡਲ ਦਾ ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਰੰਗ ਰੁੰਗ ਫੇਟ ਹੋਇਆ ਜੀ ਇਹਦਾ, ਬਾਕੀ ਹਾਲਤ ਠੀਕ ਆ ਜੀ। ਓਰੀਜਨਲ ਟਰੈਕਟਰ ਆ, ਸਾਰਾ ਸਾਰਾ ਓਰੀਜਨਲ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਤੇ ਪੰਜਾਹ ਨੰਬਰ ਆ ਜੀ। ਅੱਗੇ ਲੈ ਕੇ ਸਵਰਾਜ ਖੜਾ ਸੱਤ ਸੌ ਚੁਤਾਲੀ ਐਫ ਈ, ਇਹਦੀ ਵੀ ਹਾਲਤ ਬਿਲਕੁਲ ਸਾਫ਼ ਪਈ ਆ ਜੀ। ਠੀਕ ਆ ਜੀ, ਦੱਸਿਓ ਟਰੈਕਟਰ ਬਾਰੇ ਮਾੜਾ ਜਿਹਾ।
ਸੱਤ ਸੌ ਚੁਤਾਲੀ ਹੈ ਜੀ, ਦੋ ਹਜ਼ਾਰ ਮਾਡਲ ਹੈ ਜੀ।
ਦੋ ਹਜ਼ਾਰ ਮਾਡਲ ਆ, ਠੀਕ ਆ ਜੀ।
ਸਾਰਾ ਓਰੀਜਨਲ ਜੈਨੂਅਨ, ਨਵੇਂ ਟਾਇਰ ਆ ਚਾਰੇ।
ਜੈਨੂਅਨ ਆ, ਦੇਖ ਸਕਦੇ ਮਿੱਤਰੋ।
ਛੇ ਝਰੀ, ਡਬਲ ਕਲੱਚ।
ਟਾਇਰ ਨਵੇਂ ਆ ਜੀ, ਛੇ ਝਰੇ ਆ ਜੀ, ਡਬਲ ਕਲੱਚ ਆ ਨਾ ਜੀ।
ਨਵੇਂ, ਡਬਲ ਕਲੱਚ, ਇੰਜਨ ਗੇਅਰ ਗਾਰੰਟੀ ਹੈ ਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਜੀ। ਠੀਕ ਆ ਜੀ।
ਨਵੀਂ ਬੈਟਰੀ ਵਿੱਚ।
ਤੇ ਅੱਛਾ, ਨਵੀਂ ਬੈਟਰੀ ਪਾਈ ਆ, ਠੀਕ ਆ ਜੀ। ਤੇ ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸੇ, ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ ਬਾਈ ਜੀ?
ਨਾ ਬਈ, ਬੜ ਤਸੱਲੀ ਬਾਅਦ ਚੈੱਕ ਕਰਕੇ ਲੈ ਕੇ ਜਾਣਗੇ।
ਠੀਕ ਆ ਜੀ। ਤੇ ਕਾਗਜ਼ਾਂ ਪੱਤਰਾਂ ਦੀ ਗਾਰੰਟੀ ਹੈ ਜੀ ਫੁੱਲ?
ਗਾਰੰਟੀ, ਹਾਂਜੀ ਹਾਂਜੀ, ਦੂਜੇ ਨਾਲ ਟਰੈਕਟਰ ਹੈ।
ਦੂਜੇ ਨਾਲ ਟਰੈਕਟਰ ਹੈ, ਠੀਕ ਆ ਜੀ।
I D proof ਨਾਲ ਹੈ।
ਠੀਕ ਆ, I D proof ਨਾਲ ਆ। ਲਓ ਬਈ ਮਿੱਤਰੋ, ਫੁੱਲ ਗਾਰੰਟੀ ਹੈ ਬਈ, ਇੱਕ ਸੌ ਇੱਕ ਪਰਸੈਂਟ ਗਾਰੰਟੀ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਬਾਈ ਦਾ ਨੰਬਰ ਵੀ ਬੋਲਾਂਗੇ, ਉਸ ਨੰਬਰ 'ਤੇ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਮਗਰਾੜ ਮਰੂੜਾ ਚੈੱਕ ਕਰ ਸਕਦੇ, ਕਿਸੇ ਪਾਸੇ ਵੀ ਕੋਈ ਜੰਗ ਨਹੀਂ ਲੱਗੀ ਹੈਗੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਓਰੀਜਨਲ ਟਰੈਕਟਰ ਆ ਜੀ, ਕਿਸੇ ਪਾਸੇ ਵੀ ਲੀਕੇਜ ਨਹੀਂ ਹੈਗੀ। ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਹੋਊ ਬਾਈ ਦੀ, ਸਾਰੇ ਟਰੈਕਟਰ ਦੀ ਗਾਰੰਟੀ ਹੋਊਗੀ। ਅੱਖਾਂ ਮੀਚ ਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਬਾਕੀ ਬਾਈ ਦਾ ਨੰਬਰ ਵੀ ਬੋਲ, ਨੰਬਰ ਬੋਲਦੇ ਆ।
ਚੁਰਾਨਵੇਂ ਛੇ ਉਨਤਾਲੀ ਤੇਈ ਤੇਈ ਜ਼ੀਰੋ ਅਠਾਰਾਂ।
ਚੁਰਾਨਵੇਂ ਛੇ ਉਨਤਾਲੀ ਤੇਈ ਜ਼ੀਰੋ ਅਠਾਰਾਂ। ਤੇ ਕਿੰਨਾ ਮਾਡਲ ਕਿੰਨਾ ਜੀ ਇਹ?
ਦੋ ਹਜ਼ਾਰ ਮਾਡਲ ਹੈ, ਦੋ ਪੈਂਹਠ ਡਿਮਾਂਡ ਹੈ।
ਦੋ ਪੈਂਹਠ ਡਿਮਾਂਡ ਆ। ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊ, ਸ਼ੇਅਰ ਕਰਕੇ ਜਾਊ, ਮਾਣ ਤਾਣ ਕਰੋਗੇ ਜੀ?
ਹਾਂ ਜੀ ਹਾਂਜੀ, ਕੰਟੈਕਟ ਕਰ ਦਿਆਂਗੇ, ਕਰ ਦਿਆਂਗੇ, ਪੂਰਾ ਹੀ ਕਰ ਦਿਆਂਗੇ।
ਠੀਕ ਆ ਜੀ। ਲਓ ਵੀ ਮਿੱਤਰੋ, ਫੁੱਲ ਮਾਣ ਤਾਣ ਕੀਤਾ ਜਾਊਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊ, ਸ਼ੇਅਰ ਕਰਕੇ ਜਾਊਗਾ। ਬਾਕੀ ਉਸ ਨੰਬਰ 'ਤੇ ਬਾਈ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਜਮਾਂ ਕੋਕਾ ਪੀਸ ਆ ਜੀ, ਕੋਈ ਵੀ ਨਾਟ ਖੁੱਲਿਆ ਨਹੀਂ ਗਾ, ਦੇਖ ਸਕਦੇ ਹੋ ਤੁਸੀਂ। ਪਿੱਛੋਂ ਵੀ ਨਿਗਾਹ ਮਰਵਾ ਦਿੰਦੇ, ਛੇ ਝਰੀ ਆ ਜੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ, ਸਾਰਾ ਓਰੀਜਨਲ ਆ ਜੀ, ਦੇਖ ਸਕਦੇ ਹੋ ਤੁਸੀਂ, ਨਿਗਾਹ ਮਰਵਾਤੀ। ਤੇ ਬਾਕੀ ਉਸ ਨੰਬਰ 'ਤੇ ਬਾਈ ਨਾਲ ਗੱਲਬਾਤ ਵੀ ਕਰ ਸਕਦੇ ਹੋ। ਅੱਗੇ ਖੜਾ ਜੀ ਸਵਰਾਜ ਸੱਤ ਸੌ ਪੈਂਤੀ, ਸਵਰਾਜ ਸੱਤ ਸੌ ਪੈਂਤੀ, ਇਹ ਵੀ ਦੇਖ ਸਕਦੇ ਹੋ। ਅੱਛਾ ਠੀਕ ਆ ਜੀ, ਇਹ ਵੀ ਆਪਣਾ ਹੀ ਹੈ ਨਾ। ਤੇ ਇਹਦੇ ਬਾਰੇ ਦੱਸੇ ਮੈਂ ਟਾਇਰ ਜੀ।
ਟਾਇਰ ਹੈਗੇ ਪਝੱਤਰ ਪੈਸੇ,
ਹਾਂ, ਪਿਛਲੇ ਪਝੱਤਰ ਪੈਸੇ ਜੀ।
ਮੂਹਰਲੇ ਸੱਠ ਅੱਧੇ ਆ।
ਹਾਂ, ਮਗਲੇ ਮਗਰਲੇ ਅੱਧੇ ਆ, ਮੂਹਰਲੇ ਅੱਧੇ ਆ ਜੀ, ਦੇਖ ਸਕਦੇ ਤੁਸੀਂ। ਪੇਂਟ ਪੂੰਟ ਸਾਰਾ ਓਰੀਜਨਲ ਆ ਜੀ। ਇਹ ਤਾਂ ਨਹੀਂ ਲੀਕ ਸ਼ੀਕ ਜੀ ਕਿਸੇ ਪਾਸੇ?
ਹਾਂ, ਮੋਗਾ ਨੰਬਰ ਹੈ ਜੀ। ਹਾਂਜੀ, ਨਹੀਂ ਜੀ, ਹਾਂਜੀ ਨਾ ਲੀਕ ਇਸ ਪਾਸੇ ਨਹੀਂ, ਮੋਗਾ ਨੰਬਰ ਹੈ।
ਠੀਕ ਆ ਜੀ, ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸੇ? ਮੋਗਾ ਨੰਬਰ ਆ, ਇੰਜਨ ਗੇਅਰ ਦੀ ਗਾਰੰਟੀ ਹੈ ਫੁੱਲ ਆ।
ਗਾਰੰਟੀ ਗਾਰੰਟੀ ਹੈ।
ਠੀਕ ਹੈ, ਕਾਗਜ਼ ਪੱਤਰ ਓਕੇ ਆ ਜੀ ਬਿਲਕੁਲ।
ਇਹ ਦੋ ਹਜ਼ਾਰ ਮਾਡਲ ਹੈ ਵੀ ਜੀ ਹੈ। ਠੀਕ ਆ ਜੀ। ਡਿਮਾਂਡ ਦੀ ਜੇ ਗੱਲ ਕਰੀਏ ਜੀ ਇਹਦੀ,
ਪਝੱਤਰ ਹੈ, ਚਾਹੀਦਾ ਡੇਢ ਲੱਖ ਰੇਟ ਦੇ
ਇੱਕ ਪਝੱਤਰ ਡਿਮਾਂਡ ਆ। ਲਓ ਵੀ ਮਿੱਤਰੋ, ਡੇਢ ਲੱਖ ਦਾ ਬਾਈ ਕਹਿੰਦਾ ਦੇ ਦਾਂਗੇ ਤੇ ਪੱਚੀ ਹਜ਼ਾਰ ਰੁਪਈਆ ਡਿਸਕਾਊਂਟ ਆ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ। ਦੇਖ ਸਕਦੇ ਹੋ ਤੁਸੀਂ ਟਰੈਕਟਰ ਦੋਨੇ ਬਿਲਕੁਲ ਸਾਫ਼ ਹਾਲਤ ਵਿੱਚ ਆ। ਸਵਰਾਜ ਸੱਤ ਸੌ ਪੈਂਤੀ ਤੇ ਸੱਤ ਸੌ ਚੁਤਾਲੀ ਐਫ ਈ, ਬਾਈ ਕੋਲ ਦੋ ਟਰੈਕਟਰ ਆ ਤੇ ਬਾਕੀ ਉਸ ਨੰਬਰ ਤੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਆਜੋ ਲੈ ਕੇ ਚੱਲਦੇ ਹਾਂ ਜੀ। ਖੜਾ ਜੀ ਇੱਧਰ ਮਹਿੰਦਰਾ ਚਾਰ ਸੌ ਪਝੱਤਰ ਡੀ I, ਤੇ ਇਹਦੀ ਵੀ ਤੁਸੀਂ ਹਾਲਤ ਦੇਖ ਸਕਦੇ ਹੋ। ਨੌ ਆ ਨੌ ਨੌ ਮਾਡਲ ਦਾ, ਤਿੰਨ ਲੱਖ ਚਾਲੀ ਹਜ਼ਾਰ ਰੁਪਏ, ਡਬਲ ਕਲੱਚ ਹੈ ਜੀ। ਦੇਖ ਸਕਦੇ ਹਾਂ ਆਪਾਂ ਪਿਛਲੀ ਵੀਡੀਓ 'ਚ ਵੀ ਇਹਦਾ ਪਾਇਆ ਸੀ ਆਪਾਂ ਵੇਰਵਾ, ਤੇ ਆਹ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ।